ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਜਿਸ ਤਰ੍ਹਾਂ ਹੁਣ ਸਰਦੀਆਂ ਜਾ ਰਹੀਆਂ ਤੇ ਸਿਆਲ ਦੇ ਸੂਟ ਜਿਹੜੇ ਪਸ਼ਮੀਨਾ ਗਰਮ ਜਿਹੜੇ ਆ ਕੁੜਤੇ ਆ, ਇਹਨਾਂ ਨੂੰ ਹੁਣ ਰੱਖਣ ਦਾ ਜਿਹੜਾ ਮੌਸਮ ਆ ਗਿਆ ਤੇ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਅਸੀਂ ਸੈੱਟ ਕਰਕੇ ਇਹਨਾਂ ਦੀ ਵਧੀਆ ਸੈਟਿੰਗ ਕਰਕੇ ਤਹਿ ਲਾ ਕੇ ਰੱਖ ਸਕਦੇ ਹਾਂ ਤੇ ਉਹ ਦਿਖਾਵਾਂਗੇ। ਇਸ ਤੋਂ ਪਹਿਲਾਂ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇਹ ਆ ਜੀ ਮੇਰਾ ਗਰਮ ਕੁੜਤਾ ਤੇ ਗਰਮ ਕੁੜਤੇ ਨੂੰ ਅਸੀਂ ਇਸ ਤਰੀਕੇ ਦੇ ਨਾਲ ਤਹਿ ਲਾਵਾਂਗੇ। ਸਭ ਤੋਂ ਪਹਿਲਾਂ ਹੇਠੋਂ ਅਸੀਂ ਇਹਨੂੰ ਉੱਪਰ ਨੂੰ ਫੋਲਡ ਕਰ ਲਵਾਂਗੇ ਸਿੱਧੀ ਸਾਈਡ ਤੋਂ ਤੇ ਫਿਰ ਬੈਕ ਸਾਈਡ ਤੋਂ ਇਸ ਤਰੀਕੇ ਨਾਲ, ਜਿੱਦਾਂ ਆਮ ਨਾਰਮਲ ਕੁੜਤੇ ਨੂੰ ਜੋੜਦੇ ਹਾਂ ਉਸ ਤਰੀਕੇ ਨਾਲ ਜੋੜ ਕੇ, ਤੇ ਫਿਰ ਦੇਖੋ ਜਿਹੜੀ ਇਹ ਆਪੋਜ਼ਿਟ ਸਾਈਡ ਜਿਹੜੀ ਅਸੀਂ ਇਹਨੂੰ ਫੋਲਡ ਕੀਤਾ ਸੀਗਾ, ਇਹਨੂੰ ਇਹਦੇ ਵਿੱਚੋਂ ਦੀ ਸਾਰਾ ਇਨਸਰਟ ਕਰ ਦਾਂਗੇ। ਪਹਿਲਾਂ ਜਿਹੜੀਆਂ ਇਹ ਨੁੱਕਰਾਂ ਹੈ, ਇਹਨਾਂ ਨੂੰ ਇਸ ਤਰ੍ਹਾਂ ਕੋਰਨਰ ਅਸੀਂ ਇਹਦੇ ਕੱਢ ਲਵਾਂਗੇ ਤੇ ਇਹ ਦੇਖੋ ਇਹ ਵਧੀਆ ਤਰੀਕੇ ਦੇ ਨਾਲ ਸੈਟਿੰਗ ਹੋ ਜਾਵੇਗੀ, ਕਿਉਂਕਿ ਹੁਣ ਅਸੀਂ ਇਹ ਕੱਪੜੇ ਰੱਖ ਦੇਣੇ ਆ, ਇਹ ਕਿਹੜਾ ਅਸੀਂ ਪਾਉਣੇ ਆ। ਤੇ ਇਸ ਤਰੀਕੇ ਦੇ ਨਾਲ ਅਸੀਂ ਜਦੋਂ ਰੱਖੇ ਰਹਿਣਗੇ ਸਾਲ ਭਰ, ਇਹਨਾਂ ਦੀ ਜਿਹੜੀ ਸੈਟਿੰਗ ਆ, ਤੈਅ, ਉਹ ਖਰਾਬ ਨਹੀਂ ਹੋਵੇਗੀ। ਤੇ ਫਿਰ ਜਦੋਂ ਅਸੀਂ ਸਰਦੀਆਂ ਦੇ ਵਿੱਚ ਕੱਢਾਂਗੇ, ਇਸੇ ਤਰੀਕੇ ਦੇ ਨਾਲ ਨਿਕਲਣਗੇ। ਤੇ ਫਿਰ ਇਹ ਜਿੱਦਾਂ ਪਸ਼ਮੀਨੇ ਦੇ ਸੂਟ ਹੁੰਦੇ ਆ, ਪਸ਼ਮੀਨੇ ਦੇ ਸੂਟ ਜਿਹੜੇ ਹੈਵੀ ਹੁੰਦੇ ਆ ਤੇ ਮੋਟੇ ਹੁੰਦੇ, ਇਹਨਾਂ ਦੀ ਤਹਿ ਬਹੁਤ ਮੋਟੀ ਹੋ ਜਾਂਦੀ ਹੈ ਤੇ ਸਟੋਲ ਕਿਤੇ, ਸਲਵਾਰ ਕਿਤੇ ਤੇ ਇਹਨਾਂ ਦਾ ਜਿਹੜਾ ਸਟੋਲ ਉਹ ਕਿਤੇ ਪਿਆ ਹੁੰਦਾ ਹੈ। ਇਹਨੂੰ ਵੀ ਇਸ ਤਰੀਕੇ ਦੇ ਨਾਲ ਸਿੱਧੇ ਪਾਸਿਓਂ ਅਸੀਂ ਇਹਦਾ ਜਿਹੜਾ ਵਾ ਉੱਪਰ ਨੂੰ ਦੋ ਕੁ ਗਿੱਠਾਂ ਦੇ ਬਰਾਬਰ ਅਸੀਂ ਇਹਨੂੰ ਫੋਲਡ ਕਰ ਲਵਾਂਗੇ ਤੇ ਫਿਰ ਨਾਰਮਲ ਇਸ ਤਰੀਕੇ ਦੇ ਨਾਲ ਤਹਿ ਲਗਾ ਕੇ ਬਾਜੂ ਇਹਨਾਂ ਦੀ ਨੀਚੇ ਸਾਈਡ ਨੂੰ ਕਰਕੇ ਤੇ ਫਿਰ ਇਹਦੇ ਵਿੱਚ ਹੀ ਅਸੀਂ ਜਿਹੜੀ ਇਹਦੀ ਸਲਵਾਰ ਆ ਉਹਨੂੰ ਵੀ ਜਿਹੜਾ ਨਾਲ ਹੀ ਇਨਸਰਟ ਕਰ ਲਾਂਗੇ, ਇਸ ਤਰੀਕੇ ਦੇ ਨਾਲ ਰੱਖ ਲਵਾਂਗੇ। ਜਰਾ ਪੌਂਚੇ ਵਾਲਾ ਸਾਈਡ ਵਾ, ਮੋਰੀ ਵਾਲੀ ਸਾਈਡ, ਉਹ ਨੀਚੇ ਵਾਲੀ ਸਾਈਡ ਨੂੰ ਗਲਮੇ ਵਾਲੇ ਪਾਸੇ ਉੱਪਰ ਨੂੰ ਰੱਖ ਲਾਂਗੇ ਤੇ ਨਾਲ ਹੀ ਇਹਦਾ ਰੱਖ ਲਿਆ ਸੀ ਸਟੋਲ ਤੇ ਫਿਰ ਅਸੀਂ ਇਹਨੂੰ ਕਰਾਂਗੇ ਨੀਚੋਂ ਜਰਾ ਇਸ ਤਰੀਕੇ ਦੇ ਨਾਲ, ਜਿੱਧਰੋਂ ਇਹਨੂੰ ਫੋਲਡ ਕੀਤਾ ਇੱਧਰੋਂ ਫੋਲਡ ਕਰਕੇ ਉੱਪਰਲੀ ਸਾਈਡ ਤੋਂ ਵੀ ਇਹਨੂੰ ਕਰਕੇ ਫੋਲਡ ਤੇ ਫਿਰ ਜਿਹੜਾ ਇਹਦਾ ਡਬਲ ਫੋਲਡ ਕੀਤਾ ਹੋਇਆ ਅੱਗੇ ਉਹਦੇ ਵਿੱਚੋਂ ਦੀ ਅਸੀਂ ਇਹਨੂੰ ਜਿਹੜਾ ਵਾ ਉਹ ਕੱਢ ਦੇਵਾਂਗੇ। ਤੇ ਇਸ ਤਰੀਕੇ ਦੇ ਨਾਲ ਅਸੀਂ ਇਹਦੀ ਜਿਹੜੀ ਤਹਿ ਲਗਾ ਕੇ ਤੇ ਇਹਨੂੰ ਅਸੀਂ ਤਿਆਰ ਕਰ ਲਾਂਗੇ। ਇਹਦੇ ਨਾਲ ਇਹ ਹੋਏਗਾ ਕਿ ਇਹਦੀ ਜਿਹੜੀ ਸਲਵਾਰ ਵਾ, ਇਹਦਾ ਸਟੋਲ ਵਾ, ਇਹ ਇੱਕ ਥਾਂ ਹੀ ਜਿਹੜੀ ਤਹਿ ਬੱਝੀ ਰਹਿੰਦੀ ਹੈ ਤੇ ਇਹ ਸਾਨੂੰ ਲੱਭਣ ਦੇ ਵਿੱਚ ਜਿਹੜੀ ਆ ਫਿਰ ਮੁਸ਼ਕਲ ਨਹੀਂ ਹੁੰਦੀ ਤੇ ਆਸਾਨੀ ਦੇ ਨਾਲ ਇਸੇ ਤਰੀਕੇ ਦੇ ਨਾਲ ਇਹ ਪੂਰੀ ਸੈਟਿੰਗ ਜਿਹੜੀ ਆ ਬਣੀ ਰਹਿੰਦੀ ਹੈ। ਤੇ ਇਹ ਫਿਰ ਅਲਮਾਰੀ 'ਚ ਪਿਆ ਜਾਂ ਕਿਤੇ ਵੀ ਪਿਆ ਹੋਵੇ, ਇਹ ਖਿੱਲਰਦਾ ਨਹੀਂ ਤੇ ਇਸੇ ਤਰੀਕੇ ਨਾਲ ਆਉਂਦੇ ਸਾਲ ਨੂੰ ਅਸੀਂ ਇਹ ਪੂਰੀ ਦੀ ਪੂਰੀ ਤਹਿ ਕੱਢ ਸਕਦੇ ਹਾਂ। ਤੇ ਇਹ ਬਹੁਤ ਆਸਾਨ ਤਰੀਕਾ ਹੈ ਤੇ ਤੁਸੀਂ ਵੀ ਇਸ ਤਰੀਕੇ ਨਾਲ ਕਰਕੇ ਦੇਖਿਓ ਤੇ ਇਹ ਵਧੀਆ ਇੱਕ ਟ੍ਰਿਕ ਆ ਤੇ ਜਿਹਦੇ ਨਾਲ ਅਸੀਂ ਇਹ ਤਰੀਕਾ ਅਪਣਾ ਸਕਦੇ ਹਾਂ। ਹੁਣ ਇਸੇ ਆਹ ਜਿਹੜੀ ਤਹਿ ਵਾ, ਇਹਨੂੰ ਲਗਾਉਣ ਦੀ ਤੁਹਾਨੂੰ ਜਾਚ ਸਿਖਾਉਂਦੇ ਹਾਂ। ਇਹ ਨੰਬਰ 3 ਵਾਲਾ ਜਿਹੜੀ ਟ੍ਰਿਕ ਵਾ, ਇਹਦੇ ਨਾਲ ਅਸੀਂ ਦੇਖੋ ਕਿ ਪਹਿਲਾਂ ਜਿਹੜੀ ਅਸੀਂ ਸਲਵਾਰ ਆ ਉਹਨੂੰ ਲੈਣਾ ਹੈ। ਸਲਵਾਰ ਨੂੰ ਅਸੀਂ ਜਿਹੜਾ ਵਾ ਜਿਸ ਤਰ੍ਹਾਂ ਅਸੀਂ ਫੋਲਡ ਕਰਦੇ ਹਾਂ, ਦੋਨੋਂ ਪੌਂਚੇ ਜੋੜ ਕੇ ਉੱਪਰੋਂ ਇਹਨੂੰ ਜਿਹੜਾ ਵਾ ਫੋਲਡ ਕਰਕੇ ਇਸ ਤਰੀਕੇ ਦੇ ਨਾਲ ਤੇ ਸਲਵਾਰ ਨੂੰ ਕਰ ਲੈਣਾ ਹੈ ਫੋਲਡ।
ਸਲਵਾਰ ਨੂੰ ਫੋਲਡ ਕਰਨ ਤੋਂ ਬਾਅਦ ਫਿਰ ਜਿਹੜਾ ਇਹਦਾ ਉੱਪਰ ਵਾਲਾ ਪੌਂਚਾ, ਇੱਕ ਸਾਈਡ ਜਿਹੜੀ ਆ ਉਹ ਅਸੀਂ ਬਾਹਰ ਨੂੰ ਖਿੱਚ ਲੈਣੀ ਆ ਅਤੇ ਇੱਕ ਸਾਈਡ ਨੂੰ ਇਸ ਤਰੀਕੇ ਦੇ ਨਾਲ ਕਰ ਲੈਣੀ ਆ। ਅਤੇ ਇਸ ਤਰੀਕੇ ਦੇ ਨਾਲ ਕਰਨ ਤੋਂ ਬਾਅਦ ਫਿਰ ਅਸੀਂ ਜਿਹੜੀ ਸ਼ਰਟ ਵਾ ਉਹਨੂੰ ਜੋੜ ਕੇ ਅਤੇ ਜਿੱਥੋਂ ਅਸੀਂ ਸਲਵਾਰ ਨੂੰ ਇੱਕ ਸਾਈਡ ਨੂੰ ਕੀਤਾ, ਐਨ ਸਿੱਧਾ ਉਹ ਉਹਦੇ ਸਾਹਮਣੇ ਇਹਨੂੰ ਰੱਖ ਦੇਣਾ ਹੈ ਅਤੇ ਉੱਪਰ ਸਟੋਲ ਵੀ ਰੱਖ ਕੇ ਅਤੇ ਇਸ ਤਰ੍ਹਾਂ ਫੋਲਡ ਕਰਕੇ ਅਤੇ ਜਿਹੜੀ ਸਾਈਡ ਇੱਕ ਪੌਂਚਾ ਇੱਕ ਸਾਈਡ ਨੂੰ ਕੀਤਾ ਸੀ, ਉਹਨੂੰ ਇਹਦੇ ਉੱਪਰੋਂ ਦੀ ਇਸ ਤਰੀਕੇ ਦੇ ਨਾਲ ਡਬਲ ਫੋਲਡ ਕਰ ਦਿੱਤਾ ਅਤੇ ਜਿਹੜੇ ਸਾਹਮਣੇ ਵਾਲੀ ਆਪੋਜਿਟ ਸਾਈਡ ਇਹਨੂੰ ਅੰਦਰ ਪੌਂਚੇ ਨੂੰ ਇਨਸਰਟ ਕਰ ਦਿੱਤਾ। ਅਤੇ ਇਹ ਜਿਹੜੀ ਤੈਅ ਵਾ ਇਹ ਵੀ ਨਹੀਂ ਖੁੱਲ੍ਹੇਗੀ, ਕਿਉਂਕਿ ਹੁਣ ਅਸੀਂ ਜਿਹੜੀਆਂ ਤੈਵਾਂ ਵਾ ਉਹਨਾਂ ਨੂੰ ਖੋਲ੍ਹਣੀਆਂ ਤਾਂ ਹੈ ਨਹੀਂ, ਜਾਂ ਕਿ ਇਹਨਾਂ ਨੂੰ ਪ੍ਰੈਸ ਦੀ ਲੋੜ ਆ, ਇਹ ਤਾਂ ਅਸੀਂ ਸਟੋਰ ਕਰਕੇ ਰੱਖਣੇ ਆ। ਅਤੇ ਇਹ ਗਰਮ ਸੂਟ ਹੈ ਅਤੇ ਇਹਨੂੰ ਇਸ ਜਿਹੜਾ ਦੁਪੱਟੇ ਵਾਲਾ ਹੈ, ਥੋੜ੍ਹਾ ਹਲਕਾ ਸੂਟ ਹੈ, ਥੋੜ੍ਹਾ ਪਤਲਾ ਹੈ, ਇਹਨੂੰ ਵੀ ਅਸੀਂ ਤੈਅ ਲਾਉਣੀ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਟ੍ਰਿਕਸ ਦੇ ਨਾਲ ਅਸੀਂ ਜਿਹੜੀਆਂ ਤੈਵਾਂ ਵਾ ਉਹ ਲਗਾ ਸਕਦੇ ਹਾਂ। ਜਿਹੜੀ ਤੁਹਾਨੂੰ ਪਸੰਦ ਆਵੇ ਤੁਸੀਂ ਉਹ ਤੈਅ ਲਗਾ ਸਕਦੇ ਹੋ ਅਤੇ ਆਪਣੇ ਕੱਪੜੇ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਇਹਦੇ ਵਾਸਤੇ ਅਸੀਂ ਜਿਹੜਾ ਕੀ ਕਰਨਾ ਹੈ, ਸਭ ਤੋਂ ਪਹਿਲਾਂ ਅਸੀਂ ਜਿਹੜੇ ਸ਼ਰਟ ਵਾ ਇਹਨੂੰ ਨੀਚੇ ਵਾਲੀ ਸਾਈਡ ਤੋਂ, ਓਪੋਜਿਟ ਸਾਈਡ ਵਾਲੀ ਪਾਸੇ ਤੋਂ ਇਹਨੂੰ ਉੱਪਰ ਸ਼ੋਲਡਰ ਤੱਕ ਇਹਨੂੰ ਕਰ ਲੈਣਾ ਹੈ ਫੋਲਡ। ਫੋਲਡ ਕਰਕੇ ਸਲਵਾਰ ਨੂੰ ਜੋੜ ਕੇ ਤਾਂ ਉਹਨੂੰ ਵੀ ਨਾਲ ਅਸੀਂ ਸੈਂਟਰ ਦੇ ਵਿੱਚ ਇਸ ਤਰੀਕੇ ਦੇ ਨਾਲ ਰੱਖ ਲੈਣਾ ਹੈ। ਇਸ ਤੋਂ ਬਾਅਦ ਅਸੀਂ ਨੋਰਮਲ ਜਿਸ ਤਰ੍ਹਾਂ ਸੂਟ ਜੋੜਦੇ ਹਾਂ ਅਤੇ ਉਸ ਤਰੀਕੇ ਨਾਲ ਜੋੜ ਦੇਣਾ, ਜਿਹੜਾ ਦੁਪੱਟਾ ਹੈ ਉਹਨੂੰ ਵੀ ਵਿੱਚ ਰੱਖ ਲੈਣਾ ਹੈ। ਇਹਨਾਂ ਤੈਵਾਂ ਦੇ ਨਾਲ ਇਹ ਹੁੰਦਾ ਹੈ ਕਿ ਇਸ ਫੋਲਡਿੰਗ ਦੇ ਨਾਲ ਵੀ ਦੁਪੱਟਾ, ਸਲਵਾਰ, ਸ਼ਰਟ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਇੱਕ ਥਾਂ ਪਈਆਂ ਰਹਿੰਦੀਆਂ। ਇਸ ਤਰੀਕੇ ਦੇ ਨਾਲ ਇਹਨੂੰ ਵੀ ਫੋਲਡ ਕਰ ਲਿਆ ਅਤੇ ਦੇਖੋ ਆਮ ਜਿਸ ਤਰ੍ਹਾਂ ਅਸੀਂ ਨੋਰਮਲ ਕਰਦੇ ਹਾਂ ਅਤੇ ਇਹ ਹਲਕੀ ਫੁਲਕੀਆਂ ਚੇਂਜਿਸ ਨੇ ਜਿਹਦੇ ਨਾਲ ਜਿਹੜੀਆਂ ਤੈਵਾਂ ਬੱਝੀਆਂ ਰਹਿੰਦੀਆਂ ਨੇ। ਅਤੇ ਜਿਹੜੀ ਇਹਦੇ ਸਾਹਮਣੇ ਸਾਈਡ ਓਪਨ ਵਾ ਉਹਦੇ ਵਿੱਚ ਇਹ ਜਿਹੜੇ ਇਹਦੇ ਗਲਮੇ ਆ, ਉੱਪਰੋਂ ਸ਼ੋਲਡਰ ਆ, ਉਹ ਇਹਨੂੰ ਵਿੱਚ ਇਨਸਰਟ ਕਰ ਦਿੱਤਾ। ਅਤੇ ਦੇਖੋ ਇਹ ਵੀ ਜਿਹੜੀ ਤੈਅ ਨਹੀਂ ਖੁੱਲ੍ਹੇਗੀ ਅਤੇ ਜਿਸ ਤਰ੍ਹਾਂ ਮਰਜ਼ੀ ਇਹ ਸਾਲ ਭਰ ਪਏ ਰਹਿਣਗੇ ਅਤੇ ਇਹ ਖੁੱਲ੍ਹਣਗੇ ਨਹੀਂ। ਜਦੋਂ ਤੁਸੀਂ ਚੁੱਕੋਗੇ ਪੂਰਾ ਸੈੱਟ ਦਾ ਸੈੱਟ ਹੀ ਤੁਸੀਂ ਜਿਹੜੇ ਉਹ ਚੁੱਕ ਸਕਦੇ ਹੋ। ਅਤੇ ਇਸ ਤਰੀਕੇ ਦੇ ਨਾਲ ਦੇਖੋ ਇਹ ਨਾਲੇ ਤਹਿਵਾਂ ਛੋਟੀਆਂ ਹੋ ਗਈਆਂ ਅਤੇ ਨਾਲੇ ਤੁਹਾਨੂੰ ਅਲੱਗ ਅਲੱਗ ਰੱਖਣ ਦੀ ਲੋੜ ਨਹੀਂ। ਹੁਣ ਜਿਸ ਤਰ੍ਹਾਂ ਇਹ ਵੈਲਵਟ ਦੇ ਸੂਟ ਹੁੰਦੇ ਨੇ, ਇਹਨਾਂ ਦੀ ਤੈਅ ਵੀ ਬਹੁਤ ਮੋਟੀ ਹੁੰਦੀ ਹੈ ਕਿਉਂਕਿ ਇਹਨਾਂ ਨੂੰ ਨੀਚੇ ਇਨਰ ਵੀ ਲੱਗੀ ਹੁੰਦੀ ਹੈ। ਅਤੇ ਇਹਨੂੰ ਵੀ ਅਸੀਂ ਤੁਹਾਨੂੰ ਟ੍ਰਿਕ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜੋੜਾਂਗੇ। ਪਹਿਲਾਂ ਅਸੀਂ ਸ਼ਰਟ ਨੂੰ ਨੋਰਮਲ ਜਿਹੜਾ ਵਾ ਉਹ ਜਿਸ ਤਰ੍ਹਾਂ ਅਸੀਂ ਜੋੜਦੇ ਹਾਂ ਜੋੜ ਲਵਾਂਗੇ ਅਤੇ ਉਸ ਤੋਂ ਬਾਅਦ ਜਿਹੜੀ ਇਹ ਸਲਵਾਰ ਆ ਉਹਨੂੰ ਵੀ ਅਸੀਂ ਨੋਰਮਲ ਜੋੜ ਕੇ ਰੱਖ ਲਵਾਂਗੇ। ਫਿਰ ਇਹਨੂੰ ਅਸੀਂ ਕੀ ਕਰਨਾ, ਇਹਦੀ ਅਸੀਂ ਪੈਕਿੰਗ ਕਰਨੀ ਆ ਇਹਦੇ ਸਟੋਲ ਦੇ ਵਿੱਚ। ਇਹ ਵੈਲਵਟ ਦੇ ਸਟੋਲ ਜਿਹੜੇ ਆ ਇਹ ਵੀ ਹੈਵੀ ਹੁੰਦੇ ਆ ਅਤੇ ਫਿਰ ਅਸੀਂ ਕਰਾਂਗੇ ਵੈਲਵਟ ਦੇ ਸਟੋਲ ਨੂੰ ਅਸੀਂ ਇਸ ਤਰੀਕੇ ਦੇ ਨਾਲ ਡਬਲ ਫੋਲਡ ਕਰਕੇ ਅਤੇ ਸੈਂਟਰ ਦੇ ਵਿੱਚੋਂ ਫਿਰ ਇਹਦਾ 2 ਕੁ ਗਿੱਟ ਲੰਮਾ ਜਿਹੜਾ ਫਿਰ ਅਸੀਂ ਇੱਕ ਫੋਲਡ ਕਰਾਂਗੇ।
ਇਹਨੂੰ ਪੂਰਾ ਫੋਲਡ ਨਹੀਂ ਕਰ ਦੇਣਾ, ਇਹ ਇੰਨਾ ਕੁ ਬਸ ਫੋਲਡ ਕਰਨਾ ਹੈ ਤੇ ਫਿਰ ਇਹਦੀ ਆਪੋਜੀਟ ਸਾਈਡ ਕਰਕੇ ਤੇ ਫਿਰ ਅਸੀਂ ਕੀ ਕਰਨਾ ਹੈ, ਇਹਨੂੰ ਇਕੱਲੇ ਨੂੰ ਇਸ ਤਰੀਕੇ ਨਾਲ ਫੋਲਡ ਨਹੀਂ ਕਰਨਾ। ਅਸੀਂ ਕੀ ਕਰਨਾ ਹੈ, ਜਿਹੜਾ ਸੂਟ ਆ, ਸਲਵਾਰ ਤੇ ਸ਼ਰਟ ਆ, ਉਹਨੂੰ ਇਹਦੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖਾਂਗੇ ਤੇ ਇਹਦੀ ਜਿਹੜੀ ਤਹਿ ਵਾ, ਇਹਨੂੰ ਅੰਦਰ ਹੀ ਇਹਨੂੰ ਵੀ ਇਨਸਰਟ ਕਰਾਂਗੇ, ਵਿੱਚ ਇਹਦੇ ਫੋਲਡ ਕਰਾਂਗੇ। ਇਸ ਤਰੀਕੇ ਨਾਲ ਸਟੋਲ ਇੱਧਰ ਕਰ ਲਿਆ, ਇੱਧਰੋਂ ਵੀ ਸਟੋਲ ਦੀ ਜਿਹੜੀ ਆ ਫੋਲਡਿੰਗ ਕਰ ਲਈ ਤੇ ਨੀਚੇ ਵਾਲੀ ਸਾਈਡ ਤੋਂ ਕਰਕੇ ਫਿਰ ਜਿੱਥੋਂ ਅਸੀਂ ਡਬਲ ਫੋਲਡ ਕੀਤਾ ਹੋਇਆ, ਉਹ ਵਾਲੀ ਤਹਿ ਉੱਪਰ ਕਰਨੀ ਆ। ਤੇ ਇਹ ਦੇਖੋ, ਜਿੱਥੋਂ ਇਹ ਫੋਲਡਿੰਗ ਆ, ਇਹਦੇ ਵਿੱਚੋਂ ਦੀ ਕੱਢ ਦੇਵਾਂਗੇ ਤੇ ਇਹ ਜਿਹੜੇ ਕੋਰਨਰ ਵਾ ਇਹਦੇ, ਪਹਿਲਾਂ ਇਹ ਬਾਹਰ ਕੱਢਾਂਗੇ ਤੇ ਇਸ ਤਰੀਕੇ ਦੇ ਨਾਲ ਇਹ ਪੂਰੇ ਦਾ ਪੂਰਾ ਸੈੱਟ ਜਿਹੜਾ ਇਹ ਕਾਫੀ ਹੈਵੀ ਹੁੰਦਾ ਹੈ ਤੇ ਇਹ ਸੈੱਟ ਪੂਰੇ ਦਾ ਪੂਰਾ ਬੱਝਾ ਰਹੇਗਾ ਤੇ ਤੁਹਾਨੂੰ ਇੱਧਰ ਉੱਧਰ ਲੱਭਣ ਦੀ ਕਿਸੇ ਵੀ ਚੀਜ਼ ਦੀ ਲੋੜ ਨਹੀਂ ਪਵੇਗੀ। ਤੇ ਇਸ ਤਰੀਕੇ ਨਾਲ ਤੁਸੀਂ ਇਸ ਸੈੱਟ ਨੂੰ ਜਿਹੜਾ ਕਰ ਸਕਦੇ ਹੋ। ਤੇ ਹੁਣ ਲਾਸਟ 'ਤੇ ਤੁਹਾਨੂੰ ਦਿਖਾਵਾਂਗੇ ਕਿ ਜਿਸ ਤਰ੍ਹਾਂ ਅਸੀਂ ਜਿਹੜਾ ਵਾ ਉਹ ਨੋਰਮਲ ਸੂਟ ਜਿਹੜੇ ਆ ਉਹ ਜੋੜਦੇ ਆ। ਲਾਸਟ ਵਾਲੀ ਟ੍ਰਿਕ ਉਹ ਹੈ, ਤੁਸੀਂ ਨੋਰਮਲ ਜਿਹੜਾ ਵਾ ਸੂਟ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਫੋਲਡ ਕਰਦੇ ਹੋ, ਬਟ ਸ਼ਰਟ ਤੁਸੀਂ ਇਸੇ ਤਰੀਕੇ ਨਾਲ ਫੋਲਡ ਕਰਾਂਗੇ ਤੇ ਜਿਹੜੀ ਇਹਦੀ ਸਲਵਾਰ ਆ, ਉਹਦੀ ਤੁਹਾਨੂੰ ਮੈਂ ਅਲੱਗ ਤਰੀਕੇ ਦੀ ਫੋਲਡਿੰਗ ਦਿਖਾਵਾਂਗੀ ਤੇ ਉਹਦੇ ਨਾਲ ਜਿਹੜੀ ਆ ਸਲਵਾਰ ਦੀ ਸੈਟਿੰਗ ਆ, ਉਹ ਵਧੀਆ ਵਧੀਆ ਤਰੀਕੇ ਨਾਲ ਆਉਂਦੀ ਆ। ਅਸੀਂ ਨੋਰਮਲ ਇਸ ਤਰੀਕੇ ਨਾਲ ਫੋਲਡਿੰਗ ਕਰਦੇ ਹਾਂ, ਇਸ ਤਰੀਕੇ ਨਾਲ ਵੀ ਤੁਸੀਂ ਚਾਹੋ ਤੇ ਕਰ ਸਕਦੇ ਹੋ। ਤੇ ਜਿਹੜੀ ਇਹਦੀ ਸਲਵਾਰ ਆ, ਉਹਦੀ ਤੁਹਾਨੂੰ ਜਿਹੜੀ ਆ ਫੋਲਡਿੰਗ ਕਰਨੀ ਦਿਖਾਉਂਦੇ ਆ। ਨੋਰਮਲ ਤਾਂ ਅਸੀਂ ਜਿਹੜੀ ਆ ਇਸ ਤਰੀਕੇ ਨਾਲ ਕਰਕੇ ਤੇ ਇੱਧਰੋਂ ਇਕੱਠੀ ਫੋਲਡ ਕਰ ਦਿੰਦੇ ਹਾਂ, ਬਟ ਹੁਣ ਅਸੀਂ ਕੀ ਕਰਾਂਗੇ, ਉੱਪਰਲੇ ਹਿੱਸੇ ਤੋਂ ਜਿੱਥੇ ਅਸੀਂ ਨਾਲਾ ਪਾਇਆ ਹੁੰਦਾ ਹੈ, ਉਹ ਫੜਾਂਗੇ ਤੇ ਉਹਦਾ ਜਿਹੜਾ ਵਾ ਇੱਧਰ ਵਾਲਾ ਜਿਹੜਾ ਕੋਰਨਰ ਵਾ, ਉਹਨੂੰ ਨੀਚੇ ਪੌਂਚੇ ਦੇ ਨਾਲ ਮਿਲਾਵਾਂਗੇ ਤੇ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਤੇ ਇਸ ਤਰ੍ਹਾਂ ਕਰਾਂਗੇ ਤੇ ਵਧੀਆ ਸੈਟਿੰਗ ਆਉਂਦੀ ਹੈ। ਤੇ ਨਾਲ ਰੱਖ ਦੇਵਾਂਗੇ ਅਸੀਂ ਸ਼ਰਟ। ਤੇ ਇਹ ਜੀ, thank you ਜੀ।